ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ। ਪਿਛਲੇ ਦਿਨਾਂ ਤੋਂ ਜੋ ਪੰਥ ਦੇ ਵਿੱਚ ਬਹੁਤ ਵੱਡਾ ਦੁਖਾਂਤ ਵਾਪਰਿਆ, ਇਹਨੂੰ ਅਸੀਂ ਦੁਖਾਂਤ ਕਹਿ ਸਕਦੇ ਹਾਂ, ਕਿਉਂਕਿ ਪਾਵਨ ਪਵਿੱਤਰ ਤਖਤਾਂ ਦਾ ਜੋ ਸਰਵਉੱਚਤਾ, ਉਸ ਨੂੰ ਬਹੁਤ ਵੱਡੀ ਢਾਹ ਲੱਗੀ ਹੈ। ਸਿੰਘ ਸਾਹਿਬਾਨਾਂ ਦੀਆਂ ਜੋ ਪਦਵੀਆਂ, ਉਹਨਾਂ ਦਾ ਬਹੁਤ ਵੱਡਾ ਤਿਰਸਕਾਰ ਹੋਇਆ ਔਰ ਕੀਤਾ ਵੀ ਉਹਨਾਂ ਵੱਲੋਂ ਜਿਹੜੇ ਲੋਕ ਇਹਨਾਂ ਪਾਵਨ ਪਵਿੱਤਰ ਤਖਤਾਂ ਦਾ ਪ੍ਰਬੰਧ ਸੰਭਾਲਦੇ ਆ। ਦੇਖੋ, ਸਿੰਘ ਸਾਹਿਬਾਨਾਂ ਨੂੰ ਲਾਉਣਾ, ਸਿੰਘ ਸਾਹਿਬਾਨਾਂ ਨੂੰ ਹਟਾਉਣਾ, ਉਹਦਾ ਕੋਈ ਵਿਧੀ ਵਿਧਾਨ ਹੈ, ਉਹਦੇ ਕੋਈ ਨਿਯਮ ਹੈ। ਜਿਵੇਂ ਸਿੰਘ ਸਾਹਿਬਾਨਾਂ ਨੂੰ ਅਪਮਾਨਿਤ ਕਰਕੇ ਇਸ ਤਰ੍ਹਾਂ ਕੋਈ ਵਿਅਕਤੀ ਆਪਣੇ ਦਫ਼ਤਰ ਦੇ ਵਿੱਚੋਂ ਵੀ ਕਿਸੇ ਚਪੜਾਸੀ ਨੂੰ ਇਸ ਤਰ੍ਹਾਂ ਵਿਦਾਇਗੀ ਨਹੀਂ ਦਿੰਦਾ, ਇਸ ਤਰ੍ਹਾਂ ਸੇਵਾ ਮੁਕਤ ਨਹੀਂ ਕਰਦਾ, ਇਸ ਤਰ੍ਹਾਂ ਉਹਨੂੰ ਆਪਣੇ ਦਫ਼ਤਰ ਦੇ ਵਿੱਚੋਂ ਬਾਹਰ ਨਹੀਂ ਭੇਜਦਾ ਕਿ ਉਸ ਤੋਂ ਵੀ ਨੀਵੇਂ ਦਰਜੇ ਦਾ ਵਰਤਾਅ ਸਿੰਘ ਸਾਹਿਬਾਨਾਂ ਨੂੰ ਕੀਤਾ ਗਿਆ, ਜਿਸ ਨਾਲ ਮੈਂ ਇਕੱਲਾ ਨਹੀਂ, ਦੁਨੀਆ ਭਰ ਵਿੱਚ ਬੈਠੇ ਹਰ ਸਿੱਖ ਦਾ ਦਿਲ ਦੁਖੀ ਹੋਇਆ। ਔਰ ਇਸੇ ਕਰਕੇ ਸਮੁੱਚੇ ਸੰਤ ਸਮਾਜ ਨੇ ਔਰ ਪੰਥਕ ਜਥੇਬੰਦੀਆਂ ਨੇ, ਸਿੱਖ ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ ਇਹ ਜੋ ਖਾਲਸਾ ਪੰਥ ਦੇ ਉੱਤੇ ਸੰਕਟ ਆਇਆ, ਇਸ ਦੇ ਵਾਸਤੇ ਜੋ ਤਖਤਾਂ ਦਾ, ਸਿੰਘ ਸਾਹਿਬਾਨਾਂ ਦੀਆਂ ਪਦਵੀਆਂ ਦਾ ਅਪਮਾਨ ਹੋਇਆ, ਉਸ ਲਈ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਦੇ ਸਮਾਗਮਾਂ ਤੇ ਕੱਲ੍ਹ ਨੂੰ ਵਿਸ਼ੇਸ਼ ਤੌਰ ਤੇ ਪੰਥਕ ਇਕੱਠ ਰੱਖਿਆ ਗਿਆ, ਪੰਥਕ ਇਕੱਤਰਤਾ ਰੱਖੀ ਗਈ। ਮੈਂ ਇਹ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ, ਕੱਲ੍ਹ ਨੂੰ ਸਾਡੀ ਪੰਥਕ ਇਕੱਤਰਤਾ, ਪੰਥਕ ਇਕੱਠ ਹੈ, ਸੰਗਤਾਂ ਦਾ ਇਕੱਠ ਨਹੀਂ ਹੈ। ਇਹਦੇ ਵਿੱਚ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ ਔਰ ਇਸੇ ਤਰ੍ਹਾਂ ਸਿੱਖ ਸੰਸਥਾਵਾਂ ਔਰ ਜਿੰਨੀਆਂ ਵੀ ਪੰਥਕ ਧਿਰਾਂ, ਉਹਨਾਂ ਸਾਰਿਆਂ ਨੂੰ ਅਸੀਂ ਆਵਾਜ਼ ਦਿੱਤੀ ਹੈ, ਬੇਨਤੀ ਕੀਤੀ ਹੈ ਕਿ ਤੁਸੀਂ ਸਾਰੇ ਆਓ, ਹੁੰਮ ਹੁਮਾ ਕੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਇਸ ਸੰਕਟ ਦੇ ਸਮੇਂ ਵਿੱਚੋਂ ਅਸੀਂ ਕਿਵੇਂ ਨਿਕਲ ਸਕਦੇ ਹਾਂ ਔਰ ਆਪਣੀ ਕੌਮ ਦੇ ਵਿੱਚ ਪਈ ਹੋਈ ਦੁਵਿਧਾ ਨੂੰ ਕਿਵੇਂ ਦੂਰ ਕਰ ਸਕਦੇ ਹਾਂ ਔਰ ਕੌਮ ਨੂੰ ਅਸੀਂ ਕਿਹੜੀ ਸੇਧ ਦੇ ਸਕਦੇ ਹਾਂ ਜਿਸ ਨਾਲ ਇਹੋ ਜਿਹਾ ਜਿਹੜਾ ਵਾਤਾਵਰਨ ਬਣਿਆ ਉਹਨੂੰ ਅਸੀਂ ਠੀਕ ਕਰ ਸਕੀਏ। ਉਹਦੇ ਲਈ ਕੱਲ੍ਹ ਨੂੰ ਇੱਥੇ ਲਗਭਗ 12 ਵਜੇ ਜੋ ਦੀਵਾਨ ਹਾਲ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੀ ਯਾਦ ਵਿੱਚ ਦਮਦਮੀ ਟਕਸਾਲ ਦੇ ਦੂਜੇ ਮੁਖੀ ਖਾਲਸਾ ਦੀਵਾਨ ਕਹਿ ਲਓ, ਉਹਦੇ ਵਿੱਚ ਅਸੀਂ ਇਕੱਤਰਤਾ ਰੱਖੀ ਹੈ ਔਰ ਉਹਦੇ ਵਿੱਚ ਬਹੁਤ ਵੱਡੀ ਪੱਧਰ ਤੇ ਸੰਤ ਸਮਾਜ ਦੇ ਮਹਾਂਪੁਰਖ, ਨਿਹੰਗ ਸਿੰਘ ਜਥੇਬੰਦੀਆਂ ਦੇ ਨੁਮਾਇੰਦੇ ਔਰ ਇਸੇ ਤਰ੍ਹਾਂ ਅਸੀਂ ਉਹਨਾਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਇਹਨਾਂ ਦੇ ਇਸ ਮਨਮਾਨੀ ਦੇ ਫੈਸਲੇ ਦਾ ਵਿਰੋਧ ਕੀਤਾ। ਮੈਂ ਫਿਰ ਸਪਸ਼ਟ ਕਰ ਦਿਆਂ ਕਿ ਜੋ ਪੰਥਕ ਪਰੰਪਰਾਵਾਂ ਨੂੰ ਢਾਹ ਲਾਈ ਹੈ, ਉਸ ਦੇ ਉਲਟ ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ, ਉਹਨਾਂ ਮੈਂਬਰਾਂ ਨੂੰ, ਉਹ ਭਾਵੇਂ ਕਿਸੇ ਵੀ ਪਾਰਟੀ ਦੇ ਵਿੱਚ ਹੈ, ਜਿਨ੍ਹਾਂ ਨੇ ਅਸਤੀਫੇ ਵੀ ਆਪਣੀਆਂ ਪਾਰਟੀਆਂ ਤੋਂ ਦਿੱਤੇ ਹੈ ਜਾਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਜਿਨ੍ਹਾਂ ਨੇ ਇਸ ਗਲਤ ਫੈਸਲੇ ਦਾ ਵਿਰੋਧ ਕੀਤਾ, ਅਸੀਂ ਉਹਨਾਂ ਨੂੰ ਵੀ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਤੁਸੀਂ ਇੱਥੇ ਆਓ, ਤੁਸੀਂ ਹੱਕ ਤੇ ਸੱਚ ਦਾ ਸਾਥ ਦਿੱਤਾ, ਕੌਮ ਦੀਆਂ ਭਾਵਨਾਵਾਂ ਨੂੰ ਸਮਝਦਿਆਂ ਹੋਇਆਂ ਆਵਾਜ਼ ਉਠਾਈ ਹੈ, ਤੁਹਾਡਾ ਇਸ ਲਈ ਧੰਨਵਾਦ ਕੀਤਾ ਜਾਏਗਾ। ਔਰ ਜਿਨ੍ਹਾਂ ਅੰਤਰਿਮ ਕਮੇਟੀ ਦੇ ਮੈਂਬਰਾਂ ਨੇ ਇਸ ਫੈਸਲੇ ਦਾ ਵਿਰੋਧ ਕੀਤਾ, ਇਹਦੇ ਨਾਲ ਸਹਿਮਤੀ ਨਹੀਂ ਜਤਾਈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ, ਉਹਨਾਂ ਨੂੰ ਵੀ ਸਾਡੀ ਬੇਨਤੀ ਹੈ। ਇਸ ਕਰਕੇ ਇਹ ਜਿਹੜੀ ਇਕੱਤਰਤਾ ਹੈ ਕੱਲ੍ਹ ਨੂੰ, ਉਸ ਵਿੱਚ ਵਿਚਾਰ ਵਿਮਰਸ਼ ਕੀਤਾ ਜਾਏਗਾ, ਸਾਰਿਆਂ ਦੇ ਵਿਚਾਰਾਂ ਦੇ ਨਾਲ, ਸਾਰਿਆਂ ਦੀ ਸਹਿਮਤੀ ਦੇ ਨਾਲ ਜੋ ਫੈਸਲਾ ਆਉਣ ਵਾਲੇ ਸਮੇਂ ਲਈ ਅਸੀਂ ਕਿਵੇਂ ਆਪਣੇ ਤਖਤਾਂ ਦਾ ਸਨਮਾਨ, ਸਿੰਘ ਸਾਹਿਬਾਨਾਂ ਦੀਆਂ ਪਦਵੀਆਂ ਦਾ ਸਨਮਾਨ ਕਿਵੇਂ ਬਹਾਲ ਕਰ ਸਕਦੇ ਹਾਂ, ਉਸ ਉੱਤੇ ਨਿਰਣਾ ਕੀਤਾ ਜਾਏਗਾ, ਫੈਸਲਾ ਲਿਆ ਜਾਏਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਅਧਿਕਾਰ ਹੈ ਨਾ, ਉਸ ਅਧਿਕਾਰ ਤੋਂ ਸ਼੍ਰੋਮਣੀ ਕਮੇਟੀ ਦੀ ਕਾਰਜਕਾਰਨੀ ਨੇ ਬਾਹਰ ਜਾ ਕੇ ਫੈਸਲਾ ਲਿਆ, ਜਿਹਦੇ ਨਾਲ ਸਾਰਿਆਂ ਦਾ ਦਿਲ ਦੁਖੀ ਹੋ ਪੰਥਕ ਧਿਰਾਂ ਦਾ। ਅਸੀਂ ਵੀ ਅੱਜ ਤੱਕ ਪੰਥ ਦੇ ਦਰਦੀ ਹਾਂ, ਪੰਥ ਦੇ ਨਾਲ ਹੀ ਖੜ੍ਹੇ ਹਾਂ। ਇਸ ਲਈ ਜਦੋਂ ਵੀ ਕਿਸੇ ਵੀ ਸੰਸਥਾ, ਕੋਈ ਵੀ ਸੰਸਥਾ, ਸ਼੍ਰੋਮਣੀ ਕਮੇਟੀ ਹੈ ਜਾਂ ਦੂਜੀਆਂ ਵੀ ਸੰਸਥਾਵਾਂ, ਜਦੋਂ ਆਪਣੇ ਦਾ ਅਧਿਕਾਰ ਖੇਤਰ ਤੋਂ ਬਾਹਰ ਜਾਣਗੀਆਂ ਨਾ, ਉਹਨਾਂ ਦੇ ਖਿਲਾਫ ਰੋਹ ਪੈਦਾ ਹੋਣਾ ਹੀ ਹੋਣਾ ਸਿੱਖ ਸੰਗਤਾਂ।
ਬਾਬਾ ਜੀ, ਸਿੰਘ ਸਾਹਿਬ ਨੇ ਦਸਤਾਰਬੰਦੀ ਦਾ ਇਹਨਾਂ ਨੇ
ਇਹ ਕੋਈ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਦਾ ਜਾਂ ਸਿੰਘ ਸਾਹਿਬਾਨਾਂ ਦੀ ਪਦਵੀ ਨੂੰ ਪ੍ਰਾਪਤ ਕਰਨ ਵਾਲਾ ਇਹ ਕੋਈ ਮਰਜ਼ਾਦਾ ਜਾਂ ਪਰੰਪਰਾ ਤਾਂ ਨਹੀਂ ਹੈ। ਇਹ ਤਾਂ ਮੇਰਾ ਖਿਆਲ ਹੈ, ਜੋ ਮੈਂ ਸੋਚਦਾ, 18ਵੀਂ ਸਦੀ ਦੇ ਵਿੱਚ ਸਿੰਘ ਜੰਗਲਾਂ 'ਚ ਵੀ ਰਹਿੰਦੇ ਸੀ, ਉਦੋਂ ਵੀ ਕੋਈ ਪੰਥ ਦੇ ਜਥੇਦਾਰ ਲੱਗਦੇ ਸੀ, ਉਦੋਂ ਵੀ ਇਸ ਤਰ੍ਹਾਂ ਨਹੀਂ ਕਦੇ ਹੋਇਆ। ਉਦੋਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ, ਸਤਿਗੁਰੂ ਦੀ ਹਜ਼ੂਰੀ 'ਚ ਸਾਰਾ ਪੰਥ ਬੈਠ ਕੇ ਫੈਸਲਾ ਕਰਦਾ ਸੀ, ਜਿਹਨੂੰ ਵੀ ਜਥੇਦਾਰ ਬਣਾਇਆ ਜਾਂਦਾ ਸੀ ਉਹਦਾ ਸਾਰੇ ਸਨਮਾਨ ਕਰਦੇ ਸੀ।
ਜਿਹੜੇ ਜਥੇਦਾਰ ਪਹਿਲਾਂ ਉਤਾਰੇ ਗਏ ਆ ਸ਼੍ਰੋਮਣੀ ਕਮੇਟੀ ਵੱਲੋਂ, ਉਹ ਵੀ ਇਸੇ ਤਰੀਕੇ ਉਤਾਰੇ ਗਏ। ਅੱਜ ਤੁਸੀਂ ਕਹਿ ਰਹੇ ਹੋ, ਉਸ ਤੋਂ ਪਹਿਲਾਂ ਕਿਉਂ ਨਹੀਂ ਕਿਹਾ ਜਦੋਂ ਬਾਕੀ ਜਥੇਦਾਰਾਂ ਨੂੰ ਉਤਾਰਿਆ ਗਿਆ?
ਨਹੀਂ ਨਹੀਂ, ਦੇਖੋ, ਅਸੀਂ ਹਮੇਸ਼ਾ ਹੀ ਇਹ ਆਵਾਜ਼ ਉਠਾਈ ਹੈ ਸਿੰਘ ਸਾਹਿਬ, ਕੋਈ ਵੀ ਜਿੰਨੇ ਵੀ ਜਥੇਦਾਰ, ਮੈਂ ਅੱਜ ਦੀ ਗੱਲ ਨਹੀਂ ਕਰ ਰਿਹਾ, ਜਿੰਨੇ ਪਹਿਲਾਂ ਵੀ ਜਥੇਦਾਰਾਂ ਨੂੰ ਬਦਲਿਆ ਗਿਆ, ਅਸੀਂ ਉਦੋਂ ਵੀ ਇਹੀ ਗੱਲ ਕਹੀ ਹੈ ਕਿ ਸਿੰਘ ਸਾਹਿਬਾਨਾਂ ਨੂੰ ਜਦੋਂ ਵਿਦਾਇਗੀ ਦੇਣੀ ਹੈ ਸਨਮਾਨ ਪੂਰਵਕ ਦੇਣੀ ਚਾਹੀਦੀ। ਦੂਜੀ ਗੱਲ, ਜਿਹੜੇ ਨਵੇਂ ਲਾਉਣੇ ਆ ਉਹਨਾਂ ਨੂੰ ਵੀ ਸਾਰੇ ਪੰਥ ਦੀ ਰਾਏ ਨਾਲ ਔਰ ਸਨਮਾਨ ਪੂਰਵਕ ਉਹਨਾਂ ਦੀ ਨਿਯੁਕਤੀ ਕਰਨੀ ਚਾਹੀਦੀ।
ਸ਼੍ਰੋਮਣੀ ਕਮੇਟੀ ਨੇ ਹੁਣ ਜਥੇਦਾਰ ਜਿਹੜਾ ਬਣਾਇਆ ਜੀ ਕੁਲਦੀਪ ਸਿੰਘ ਗੜਗੱਜ ਨੂੰ, ਉਹਨੂੰ ਤੁਸੀਂ ਮਾਨਤਾ ਦਿੰਦੇ ਹੋ ਕਿ ਨਹੀਂ ਦਿੰਦੇ?
ਨਹੀਂ, ਅਸੀਂ ਦੇਖੋ ਕੱਲ੍ਹ ਨੂੰ ਫੈਸਲਾ ਸਾਰਾ ਸੰਤ ਸਮਾਜ ਪੰਥਕ ਇਕੱਠ ਇਸ ਦਾ ਫੈਸਲਾ ਕਰ ਦੇਗਾ ਤੇ ਜੇ ਅਸੀਂ ਮਾਨਤਾ ਦੇਣੀ ਹੁੰਦੀ ਤੇ ਫਿਰ ਇਹ ਇਕੱਠ ਕਾਹਤੋਂ ਬੁਲਾਉਂਦੇ?
ਮਤਲਬ ਮਾਨਤਾ ਨਹੀਂ ਦਿੱਤੀ, ਦਮਦਮੀ ਟਕਸਾਲ ਵੱਲੋਂ ਮਾਨਤਾ ਨਹੀਂ ਹੈ।
ਕੱਲ ਦੀ ਇਕੱਤਰਤਾ ਵਿੱਚ ਬਾਬਾ ਜੀ, ਕੱਲ ਦੀ ਇਕੱਤਰਤਾ ਕੱਲ ਦੀ ਇਕੱਤਰਤਾ ਵਿੱਚ ਸਿੰਘ ਸਾਹਿਬ ਨੂੰ ਹਟਾਉਣ ਜਾਂ ਲਾਉਣ ਬਾਰੇ ਵੀ ਕੋਈ ਵਿਚਾਰ ਹੋਊਗਾ, ਉਹਦੀ ਵਿਧੀ ਵਿਧਾਨ ਬਣਾਉਣ ਲਈ ਕੋਈ?
ਨਹੀਂ, ਬਿਲਕੁਲ। ਹਾਂ, ਅਸੀਂ ਅਪੀਲ ਕਰਾਂਗੇ ਉਹਦੇ ਬਾਰੇ ਸਾਰਿਆਂ ਦੀ ਬੈਠ ਕੇ ਰਾਏ ਵੀ ਸਾਰਾ ਪੰਥ ਇਕਜੁੱਟ ਹੋ ਕੇ ਇਹ ਵਿਧੀ ਵਿਧਾਨ ਬਣਨਾ ਹੀ ਚਾਹੀਦਾ।
ਲੱਗਦਾ ਜੀ ਲਿਖਤੀ ਰੂਪ ਦੇ ਵਿੱਚ ਵੀ ਇਹ ਚੀਜ਼ ਸਾਹਮਣੇ ਆਉਣੀ ਚਾਹੀਦੀ।
ਨਹੀਂ, ਮੇਰੀ ਬੇਨਤੀ ਹੈ, ਦੇਖੋ ਦੁਖਾਂਤ ਇਹ ਜਿਹੜਾ ਤਖਤਾਂ ਦੇ ਜਥੇਦਾਰ ਲਾਉਣੇ ਹਟਾਉਣੇ, ਉਹਦਾ ਵਿਧੀ ਵਿਧਾਨ ਨਾ ਬਣਨ ਕਰਕੇ ਆਪ ਹੁਦਰੀਆਂ ਹੋ ਰਹੀਆਂ ਨਾ, ਇਹ ਨੁਕਸਾਨ ਹੋ ਰਿਹਾ, ਕੌਮ ਦੇ ਵਿੱਚ ਦੁਫਾੜ ਪਈ ਹੋਈ ਹੈ, ਇੱਕ ਦੂਸਰੇ ਦੇ ਨਾਲ ਸਾਡੇ ਮਤਲਬ ਇੰਨੇ ਮਤਭੇਦ ਪੈਦਾ ਹੋ ਗਏ ਆ। ਇਹ ਕੁਛ ਨਾ ਕੁਛ ਤਾਂ ਵਿਧੀ ਵਿਧਾਨ ਦੇਖੋ, ਗੌਰਮੈਂਟ, ਇੱਕ ਮਿੰਟ, ਸਰਕਾਰ ਦੀ ਸਰਵਿਸ ਕਰਨ ਵਾਲੇ ਲੋਕ ਹੈ ਜਿਹੜੇ, ਉਹਨਾਂ ਦਾ ਵੀ ਕੋਈ ਵਿਧੀ ਵਿਧਾਨ ਹੁੰਦਾ ਹੀ ਹੈ ਵੀ ਜੇ ਕੋਈ ਬੰਦਾ ਮਨਮਾਨੀ ਕਰੇ ਜਾਂ ਡਿਊਟੀ 'ਤੇ ਕੁਤਾਹੀ ਕਰੇ, ਉਹਨੂੰ ਨੋਟਿਸ ਦਿੱਤਾ ਜਾਂਦਾ ਨਾ, ਨੋਟਿਸ ਦੇ ਕੇ ਫਿਰ ਉਹਦੇ 'ਤੇ ਅਗਲੀ ਕਾਰਵਾਈ ਕੀਤੀ ਜਾਂਦੀ ਹੈ। ਇੱਥੇ ਤਾਂ ਕੋਈ ਨੋਟਿਸ ਨਹੀਂ, ਕੋਈ ਕਾਰਵਾਈ ਨਹੀਂ, ਰਾਤ ਨੂੰ 2:30 ਵਜੇ ਉੱਠ ਕੇ ਜਿਨ੍ਹਾਂ ਹਾਲਾਤਾਂ ਵਿੱਚ ਜੋ ਕੁਛ ਕੀਤਾ ਗਿਆ ਉਸ ਦੀ ਮੈਂ ਇਹ ਗੱਲ ਕਹਿਣਾ ਵੀ ਉਹ ਤਾਂ ਇੱਕ ਆਮ ਗ੍ਰੰਥੀ ਸਿੰਘ ਲਾਉਣ ਵੇਲੇ ਵੀ ਨਹੀਂ ਇਹ ਇਸ ਤਰ੍ਹਾਂ ਕੀਤਾ ਜਾਂਦਾ, ਉਹਦੇ ਵੀ ਕੋਈ ਨਿਯਮ ਹੁੰਦੇ ਆ, ਅਸੂਲ ਹੁੰਦੇ ਆ।
ਇਹ ਦੋ ਜਥੇਦਾਰਾਂ ਦੇ ਫੈਸਲੇ ਦੇ ਨਾਲ ਇਹਨੂੰ ਜੋੜ ਕੇ ਦੇਖਦੇ ਹੋ ਜੀ, ਉਹਦੇ ਕਰਕੇ ਸਾਰਾ ਕੁਝ ਹੋ ਰਿਹਾ ਜੀ।
ਬਾਬਾ ਜੀ,
ਦੇਖੋ, ਮੇਰੀ ਬੇਨਤੀ ਇਹ ਹੈ ਕਿ ਜਿੰਨਾ ਵੀ ਇਹ ਕੱਲ੍ਹ ਨੂੰ ਸਾਰੀਆਂ ਗੱਲਾਂ, ਸਾਰੀਆਂ ਵਿਚਾਰਾਂ ਇਹਨਾਂ ਤੇ ਹੋਣਗੀਆਂ, ਸਾਰੇ ਮਸਲੇ ਕੱਲ੍ਹ ਨੂੰ ਵਿਚਾਰੇ ਜਾਣਗੇ, ਕੱਲ੍ਹ ਨੂੰ ਮਿਲਣਾ ਚਾਹੀਦਾ।
ਇਹ ਦੋ ਜਥੇਦਾਰ ਜਿਹੜੇ ਉਤਾਰੇ ਗਏ ਜੀ।
ਹੋਲੇ ਮਹੱਲੇ ਨੂੰ ਜਥੇਦਾਰ ਆ ਜਿਹੜਾ ਜੀ ਉਹ ਸੰਦੇਸ਼ ਦਿੰਦਾ ਕੌਮ ਦੇ ਨਾਲ ਜਾਰੀ ਕਰਦਾ, ਦਮਦਮੀ ਟਕਸਾਲ ਜਾਂ ਹੋਰ ਜਥੇਬੰਦੀਆਂ ਉਹਨਾਂ ਨੂੰ ਰੋਕਣਗੀਆਂ ਜੀ ਸੰਦੇਸ਼ ਦੇਣ ਤੋਂ ਜਾਂ
ਆਹੋ,
ਕਿਉਂਕਿ ਲਾਸਟ ਦਿਨ ਮਹੱਲੇ ਵਾਲੇ ਦਿਨ ਹੁੰਦਾ ਜੀ ਗੁਰ।
ਨਹੀਂ?
ਦੇਖੋ, ਪਹਿਲੀ ਗੱਲ ਮੇਰੀ ਇਹ ਬੇਨਤੀ ਆ, ਅਪੀਲ ਹੈ, ਜਿਹੜਾ ਜਥੇਦਾਰ ਦੀ ਪਦਵੀ ਜਾਂ ਅਹੁਦੇ ਦੇ ਉੱਤੇ ਸੁਭਾਏਮਾਨ ਹੀ ਨਹੀਂ ਹੈ, ਜਿਹਨੂੰ ਪੰਥ ਨੇ ਮਾਨਤਾ ਹੀ ਨਹੀਂ ਦਿੱਤੀ, ਉਹ ਸੰਦੇਸ਼ ਕਿੱਦਾਂ ਦੇ ਸਕਦਾ? ਤਖਤ ਕੇਸਗੜ੍ਹ ਸਾਹਿਬ ਦਾ ਜਿਹੜਾ ਹੈੱਡ ਗ੍ਰੰਥੀ ਉਹ ਸੰਦੇਸ਼ ਦੇ ਦੇਵੇ, ਬੇਨਤੀ ਕਰ ਦੇਵੇ, ਤਖਤ ਦਾ ਨੁਮਾਇੰਦਾ ਬਣ ਕੇ ਬੇਨਤੀ ਕਰ ਦੇਵੇ। ਦੇਖੋ, ਮੇਰੀ ਇੱਕ ਬੇਨਤੀ ਹੋਰ ਹੈ, ਅਸੀਂ ਟਕਰਾਅ ਪੈਦਾ ਕਰਨ ਦੀ ਸਥਿਤੀ ਦੇ ਵਿੱਚ ਇਹ ਮਾਹੌਲ ਨਹੀਂ ਸਿਰਜ ਰਹੇ ਕਿ ਅਸੀਂ ਕੋਈ ਟਕਰਾਅ ਪੈਦਾ ਕਰਨਾ। ਦੇਖੋ, ਸੰਸਥਾਵਾਂ ਦੇ ਵਿੱਚ ਜਦੋਂ ਨਿਘਾਰ ਆਉਂਦਾ ਨਾ, ਉਸ ਨਿਘਾਰ ਨੂੰ ਦੂਰ ਕਰਨ ਲਈ ਤੁਹਾਨੂੰ ਬੜਾ ਹੀ ਵਿਚਾਰ ਨਾਲ ਕੋਈ ਐਸੇ ਫੈਸਲੇ ਦੂਰ ਅੰਦੇਸ਼ੀ ਨਾਲ ਲੈਣੇ ਪੈਂਦੇ ਆ ਜਿਹਦੇ ਨਾਲ ਉਹਨੂੰ ਦੂਰ ਕੀਤਾ। ਉਹਦੇ ਵਿੱਚ ਦੋ ਗੱਲਾਂ ਹੋਣਗੀਆਂ, ਇੱਕ ਤਾਂ ਗੁਰੂ ਸਾਹਿਬ ਦਾ ਸਤਿਕਾਰ ਨਹੀਂ ਰਹੇਗਾ, ਦੂਜਾ ਤਖਤਾਂ ਦੀ ਸਰਵਉੱਚਤਾ ਉਹਦਾ ਸਨਮਾਨ ਨਹੀਂ ਰਹੇਗਾ, ਤੀਜਾ ਸੰਗਤਾਂ ਦਾ ਨਿਰਾਦਰ ਹੋਏਗਾ। ਇਹ ਉਹਨਾਂ ਨੂੰ ਆਪ ਹੀ ਚਾਹੀਦਾ। ਜਿਹੜਾ ਸ਼੍ਰੋਮਣੀ ਕਮੇਟੀ ਦਾ ਫਰਜ਼ ਹੈ, ਜਿਹੜਾ ਪੰਥ ਨੂੰ ਜਥੇਦਾਰ ਪ੍ਰਵਾਨ ਨਹੀਂ, ਉਹਨੂੰ ਸੰਦੇਸ਼ ਦੇਣਾ ਜਾਂ ਮਹੱਲੇ ਦੀ ਅਗਵਾਈ ਕਰਨੀ, ਉਹ ਬਿਲਕੁਲ ਇਹ ਕਦਮ ਸ਼੍ਰੋਮਣੀ ਕਮੇਟੀ ਨੂੰ ਉਠਾਉਣਾ ਨਹੀਂ ਚਾਹੀਦਾ।
ਸਾਡੀ ਬਾਬਾ ਸ਼੍ਰੋਮਣੀ ਕਮੇਟੀ ਨਾਲ ਗੱਲ ਹੋਈ ਹੈ ਜੀ, ਉਹ ਕਹਿੰਦੇ ਮਹੱਲੇ ਨੂੰ ਗਿਆਨੀ ਕੁਲਦੀਪ ਸਿੰਘ ਹੋਣੀ ਸੰਦੇਸ਼ ਦੇਣਗੇ। ਤੁਸੀਂ ਇਹਨੂੰ ਵਿਰੋਧ ਕਰੋਗੇ ਜਾਂ ਰੋਕੋਗੇ?
ਕਿਉਂਕਿ ਅੱਜ ਉਹਨਾਂ ਨੇ ਅੱਜ ਉਹ ਤਖਤ ਕੇਸਗੜ੍ਹ ਸਾਹਿਬ ਨਤਮਸਤਕ ਹੋਣ ਆਏ,
ਆ ਚੁੱਕੇ ਜੀ, ਅੱਜ ਉਹ ਇੱਥੇ ਆਏ ਹੋਏ।
ਹਾਂ,
ਪੰਥ ਕੋਲ ਹੈ ਜੀ।
ਜੇ ਉਹ ਸੰਦੇਸ਼ ਦੇਣਗੇ ਜੀ ਤਾਂ ਦਮਦਮੀ ਟਕਸਾਲ ਦਾ ਕੀ ਸਟੈਂਡ ਹੋਏਗਾ?
ਆਰੰਭਤਾ ਵੇਲੇ ਨਹੀਂ ਸੀਗਾ ਜੀ, ਹੋਲੇ ਮਹੱਲੇ ਦੀ ਆਰੰਭਤਾ ਹੋਈ ਹੈ, ਜਥੇਦਾਰ ਮੌਜੂਦ ਨਹੀਂ ਸੀਗੇ, ਹੁਣ ਨਤਮਸਤਕ ਹੋਇਆ ਭਾਰੀ ਸੁਰੱਖਿਆ ਨਾਲ, ਕਿਵੇਂ ਵੇਖਦੇ?
ਨਹੀਂ, ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ, ਪੰਜ ਪਿਆਰਿਆਂ ਦਾ ਰੁਤਬਾ ਪੰਥ ਦੇ ਵਿੱਚ ਬਹੁਤ ਵੱਡਾ ਸਰਵੋਪਰੀ ਹੈ, ਸਤਿਕਾਰਯੋਗ ਹੈ। ਜਦੋਂ ਜਦੋਂ ਕਦੇ ਪੰਥ ਦੇ ਵਿੱਚ ਸੰਕਟ ਆਉਂਦਾ ਤਾਂ ਕਈ ਵਾਰੀ ਪੰਜ ਪਿਆਰੇ ਸਾਡੇ ਇਹਨਾਂ ਸਮਾਗਮਾਂ ਦੀ ਅਗਵਾਈ ਕਰਦੇ। ਪੰਜ ਪਿਆਰੇ ਉੱਥੇ ਸੰਦੇਸ਼ ਦੇਣ, ਪੰਜ ਪਿਆਰੇ ਮਹੱਲੇ ਦੀ ਅਗਵਾਈ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਅਗਰ ਜੋ ਇਹ ਉੱਥੇ ਜੇ ਇਸ ਤਰ੍ਹਾਂ ਅੱਗੇ ਇਹਨਾਂ ਨੇ ਮਨਮਾਨੀ ਕੀਤੀ ਹੈ, ਇਸ ਤਰ੍ਹਾਂ ਇਹ ਹਉਮੈ ਦੇ ਅਧੀਨ ਹੋ ਕੇ ਕੋਈ ਐਸਾ ਨਿਰਣਾ ਲੈਂਦੇ ਹੈ, ਜੇ ਸੰਗਤਾਂ ਨੇ ਵਿਰੋਧ ਕਰਤਾ ਫਿਰ ਉੱਥੇ ਉਹਦਾ ਕੌਣ ਜ਼ਿੰਮੇਵਾਰ?
ਸਾਨੂੰ ਸਿਰਫ ਇੱਕੋ ਸਵਾਲ ਹੈ ਜੀ, ਜੇ ਗਿਆਨੀ ਕੁਲਦੀਪ ਸਿੰਘ ਸੰਦੇਸ਼ ਜਾਰੀ ਕਰਦੇ ਆ ਤਾਂ ਦਮਦਮੀ ਟਕਸਾਲ ਵਿਰੋਧ ਕਰੇਗੀ ਜਾਂ
ਦਮਦਮੀ ਟਕਸਾਲ ਕਰੇਗੀ ਵਿਰੋਧ?
ਦੇਖੋ, ਮੇਰੀ ਬੇਨਤੀ ਹੈ, ਸਾਡਾ ਸਟੈਂਡ ਕੱਲ੍ਹ ਨੂੰ ਸਪਸ਼ਟ ਹੋਊਗਾ, ਅੱਜ ਨਹੀਂ।
ਸਟੈਂਡ ਕੀ? ਜੀ।
ਅਸੀਂ ਜੋ ਫੈਸਲੇ ਕੱਲ੍ਹ ਨੂੰ ਕਰਨੇ ਆ, ਕਿਉਂਕਿ ਜਿਹੜੇ ਫੈਸਲੇ ਦੇਖੋ ਕੱਲ੍ਹ ਨੂੰ ਸਾਰੇ ਪੰਥ ਦਾ ਇਕੱਠ ਇੱਥੇ ਬੁਲਾਇਆ ਅਸੀਂ, ਜੋ ਫੈਸਲਾ ਸਾਰਾ ਪੰਥ ਦਾ ਇਕੱਠ ਕਰੂਗਾ ਅਸੀਂ ਉਹਦੇ ਤੋਂ ਫੁੱਲ ਚੜਾਵਾਂਗੇ, ਕਿਉਂਕਿ ਮੇਰਾ ਅਧਿਕਾਰ ਖੇਤਰ ਨਹੀਂ ਕਿ ਮੈਂ ਜਿਹੜੇ ਫੈਸਲੇ ਕੱਲ੍ਹ ਨੂੰ ਲੈਣੇ ਅੱਜ ਹੀ ਸੁਣਾ ਦਿਆਂ, ਫਿਰ ਤਾਂ ਮੇਰੀ ਵੀ ਮਨਮਾਨੀ ਹੋਊਗੀ ਨਾ। ਇਸ ਕਰਕੇ ਸਾਰਾ ਫੈਸਲਾ ਕੱਲ੍ਹ ਨੂੰ ਕੀਤਾ ਜਾਊ।
ਤੁਹਾਡੇ ਬੁਲਾਰੇ ਨੇ ਜੀ, ਮੁੱਖ ਬੁਲਾਰੇ, ਉਹਨਾਂ ਨੇ ਅਨੰਦਪੁਰ ਸਾਹਿਬ ਬਾਈਟ ਕਰਕੇ ਸਾਨੂੰ ਕਿਹਾ ਸੀ, ਕਹਿੰਦੇ ਕਿ ਜਿੱਥੇ ਵੀ ਗੜਗਾ ਝਰਾਂ ਦਾ ਪ੍ਰੋਗਰਾਮ ਹੋਏਗਾ ਸੰਗਤਾਂ ਉਹਨਾਂ ਦਾ ਵਿਰੋਧ ਕਰਨਾ। ਹੋਲੇ ਮਹੱਲੇ ਤੋਂ ਇਲਾਵਾ ਜਿੱਥੇ ਕਿਤੇ ਪ੍ਰੋਗਰਾਮ ਤੇ ਜਾਂਦੇ ਨੇ,
ਨਹੀਂ, ਉਹਨਾਂ ਨੇ ਇਹ ਅਪੀਲ ਸੰਗਤਾਂ ਨੂੰ ਕੀਤੀ ਹੈ। ਇਹਦਾ ਮਤਲਬ ਵਿਰੋਧ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਕਿਸੇ ਦਾ ਸਿਰ ਪਾੜਨਾ। ਮਤਲਬ ਉਹਨਾਂ ਨੇ ਇਹੀ ਕਿਹਾ ਵੀ ਸੰਗਤਾਂ ਇਹਨੂੰ ਪ੍ਰਵਾਨਗੀ ਨਹੀਂ ਦਿੰਦੀਆਂ, ਸੰਗਤਾਂ ਇਸ ਚੀਜ਼ ਦਾ ਵਿਰੋਧ ਕਰਨ, ਇਹ ਮਨਮਾਨੀ ਦੇ ਫੈਸਲੇ ਔਰ ਇਹ ਕੌਮ ਦੇ ਉੱਤੇ ਥੋਪਿਆ ਜਾ ਰਿਹਾ ਸਾਰਾ ਸਿਸਟਮ।
ਤੁਸੀਂ ਸੰਗਤਾਂ ਨੂੰ ਅਪੀਲ ਕਰਦੇ ਹੋ ਕਿ ਕੱਲ੍ਹ ਦੇ ਪ੍ਰੋਗਰਾਮ 'ਚ ਜੇਕਰ ਉਹ ਪਰਸੋਂ ਨੂੰ ਮਹੱਲੇ ਦੇ ਟਾਈਮ ਬੋਲਦੇ ਨੇ ਤਾਂ ਸੰਗਤਾਂ ਆਪਣੇ ਲੈਵਲ ਤੇ ਕਰ ਸਕਦੀਆਂ।
ਹਾਂ, ਸੰਗਤਾਂ ਆਪਣੇ ਲੈਵਲ ਤੇ ਜੋ ਨਿਰਣਾ ਕਰਨਗੀਆਂ, ਸੰਗਤਾਂ ਜੋ ਫੈਸਲਾ ਲੈਂਦੀਆਂ, ਉਹ ਫਿਰ ਸੰਗਤਾਂ ਤੇ ਅਸੀਂ ਛੱਡ ਦਿੰਦੇ।
ਇੱਕ ਬਾਬਾ ਜੀ, ਸਾਰਾ ਕੁਝ।
ਕੋਈ ਵੀ ਰੂਪ ਇਹਨੂੰ ਦੇ ਲਓ, ਇਹ ਗਲਤ ਹੈ, ਇਹ ਸਹੀ ਨਹੀਂ, ਇਹ ਵਾਜਬ ਨਹੀਂ ਹੈ। ਤੁਹਾਡਾ ਫਰਜ਼ ਇਹ ਹੈ, ਇਹ ਕੌਮ ਦੀ ਨੁਮਾਇੰਦਾ ਜਥੇਬੰਦੀ ਹੈ ਸ਼੍ਰੋਮਣੀ ਕਮੇਟੀ। ਸਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦੇ ਕੇ ਬਣਾਈ ਹੈ, ਜੇਲ੍ਹਾਂ ਕੱਟ ਕੇ ਬਣਾਈ ਹੈ ਸਾਡੇ ਪੁਰਖਿਆਂ ਨੇ। ਸ਼੍ਰੋਮਣੀ ਅਕਾਲੀ ਦਲ ਵੀ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦੇ ਕੇ ਬਣਾਇਆ। ਅੱਜ ਜੇ ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਆਪਣੀਆਂ ਪਰੰਪਰਾਵਾਂ, ਪੰਥਕ ਪਰੰਪਰਾਵਾਂ, ਮਰਿਆਦਾ, ਉਹਨਾਂ ਦੀ ਹੀ ਉਲੰਘਣਾ ਕਰੇਗਾ ਤੇ ਆਪਾਂ ਆਸ ਕਿੱਥੋਂ ਰੱਖਾਂਗੇ?
ਇੱਕ ਵਾਰ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਵੀ ਗੰਭੀਰ ਇਲਜ਼ਾਮ ਲੱਗਦੇ ਨੇ, ਲੱਗਦਾ ਹੈ ਕਿ ਜਥੇਦਾਰਾਂ ਦੀ ਵੀ ਕੋਈ ਲਿਮਿਟੇਸ਼ਨ ਹੋਣੀ ਚਾਹੀਦੀ ਜਾਂ ਜਿਸ ਤਰੀਕੇ ਦੇ ਨਾਲ ਪੋਲਿਟਿਕਸ ਦੀ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ ਦੂਜੇ ਪਾਸੇ ਤੋਂ ਵੀ।
ਦੇਖੋ, ਬਹੁਤ ਸਿਆਣੀ ਗੱਲ ਕੀਤੀ, ਮੈਂ ਇਹਦਾ ਜਵਾਬ ਪੁੱਟ ਕਰਦਾ। ਜਥੇਦਾਰ ਲਾਉਣ ਤੋਂ ਪਹਿਲਾਂ ਇੱਕ ਵਿਧੀ ਵਿਧਾਨ, ਵਿਧੀ ਵਿਧਾਨ ਸਾਰਾ ਸਿਸਟਮ ਜਿਹੜਾ ਦੇਖਿਆ ਜਾਂਦਾ, ਲਿਖਿਆ ਹੋਇਆ ਹੈ ਨਾ ਵੀ ਸਿੰਘ ਸਾਹਿਬ ਅੰਮ੍ਰਿਤਧਾਰੀ, ਪੰਜ ਬਾਣੀਆਂ ਦਾ ਨਿਤਨੇਮੀ, ਗੁਰਬਾਣੀ ਦਾ ਪੂਰਨ ਵਿਆਖਿਆਕਾਰ, ਗੁਰਮਤਿ ਦਾ ਔਰ ਜੀਵਨ ਦਾ ਉੱਚੇ ਸੁੱਚੇ ਦਾ ਧਾਰਨੀ, ਇਹ ਸਾਰੀਆਂ ਗੱਲਾਂ ਲਿਖੀਆਂ ਹੋਈਆਂ। ਜਿਹੜੇ ਅੱਜ ਇਲਜ਼ਾਮ ਸਿਆਸਤ ਤੋਂ ਪ੍ਰੇਰਿਤ ਲਾਏ ਜਾ ਰਹੇ ਹੈ ਕਿ ਜਿੱਦਣ ਸਿੰਘ ਸਾਹਿਬ ਲਾਏ ਸੀ, ਉਹ ਤੋਂ ਪਹਿਲਾਂ ਕਿਉਂ ਨਹੀਂ ਉਹਨਾਂ ਤੇ ਘੋਖ ਕੀਤੀ ਗਈ ਜੀ? ਫਿਰ ਦੂਜੀ ਗੱਲ ਇਹ ਹੈ ਸਿੰਘ ਸਾਹਿਬ, ਆਮ ਵਿਅਕਤੀ ਤੇ ਕੋਈ ਦੋਸ਼ ਲੱਗਦਾ, ਕੋਈ ਉਹਨੇ ਗੁਨਾਹ ਕੀਤਾ ਹੁੰਦਾ, ਉਹਨੂੰ ਪੰਜਾਂ ਪਿਆਰਿਆਂ ਦੇ ਤਲਬ ਕੀਤਾ ਜਾਂਦਾ ਜਾਂ ਉਹਨੂੰ ਸੰਗਤ ਸਜ਼ਾ ਮਿਲਦੀ। ਜੇਕਰ ਸਿੰਘ ਸਾਹਿਬਾਨਾਂ ਦੇ ਉੱਤੇ ਕੋਈ ਦੋਸ਼ ਤੁਹਾਨੂੰ ਲੱਗਦਾ ਵੀ ਆ ਗਿਆ, ਉਹ ਸਾਨੂੰ ਮਸਲਾ ਸਿੰਘ ਸਾਹਿਬਾਨਾਂ ਦੀ ਕਚਹਿਰੀ 'ਤੇ ਲੈ ਕੇ ਜਾਣਾ ਚਾਹੀਦਾ। ਉਹ ਸਾਨੂੰ ਵਿਅਕਤੀਗਤ ਕਿਸੇ ਹੋਰ ਮੈਂਬਰ ਨੂੰ ਜਾਂ ਕਿਸੇ ਨੂੰ ਉਹ ਫੈਸਲਾ ਕਰਨ ਦਾ ਅਧਿਕਾਰ ਨਹੀਂ ਹੈ ਪੰਥ ਦੇ ਵਿੱਚ। ਦੂਜੀ ਗੱਲ, ਮੈਂ ਦੇਖੋ ਇੱਕ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਜਿਸ ਢੰਗ ਦੇ ਨਾਲ ਅੱਜ ਤਖਤਾਂ ਦੇ ਜਥੇਦਾਰਾਂ ਦੀ, ਸਿੰਘ ਸਾਹਿਬਾਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਕੀ ਇਹ ਗੱਲ ਵਾਜਬ ਹੈ? ਰਾਜਨੀਤਿਕ ਲੋਕ ਇੱਕ ਦੂਸਰੇ ਤੇ ਇਲਜ਼ਾਮ ਲਾ ਕੇ, ਉਹਨੂੰ ਨੀਵਾਂ ਦਿਖਾ ਕੇ ਸਿਆਸੀ ਪਿੜ ਚੋਂ ਬਾਹਰ ਕੱਢਣ ਦਾ ਯਤਨ ਕਰਦੇ ਨੇ, ਤੇ ਅਸੀਂ ਜਥੇਦਾਰਾਂ ਦੇ ਉੱਤੇ ਵੀ ਉਹੀ ਘਟੀਆ ਜਿਹੜਾ ਮਤਲਬ ਰੁਝਾਨ ਹੈ ਉਹ ਪੈਦਾ ਕਰ ਲਿਆ ਕਿ ਕੱਲ੍ਹ ਨੂੰ ਕੋਈ ਜਥੇਦਾਰ ਹੋਰ ਥਾਪਤਾ, ਉਹਦੇ ਬਾਰੇ ਵੀ ਤੁਸੀਂ ਇਹੀ ਕੁਝ ਕਰੋਗੇ ਜਿਹੜਾ ਅੱਜ ਕਰ ਰਹੇ ਆ। ਇੰਨੀ ਘਟੀਆ ਕਿਸਮ ਦੀ ਜਥੇਦਾਰਾਂ ਦੇ ਉੱਤੇ ਇਲਜ਼ਾਮਬਾਜ਼ੀ ਲਾਈ ਜਾ ਰਹੀ ਹੈ ਜਿਹੜੀ ਸੁਣੀ ਵੀ ਨਹੀਂ ਜਾ ਸਕਦੀ। ਇਹ ਇੱਕ ਸਿੱਖ ਨੂੰ, ਮੈਂ ਇਹ ਗੱਲ ਕਹਿੰਦਾ, ਇੱਕ ਆਮ ਸਧਾਰਨ ਬੰਦੇ ਦੇ ਉੱਤੇ ਵੀ ਨਹੀਂ ਕਿਸੇ ਨੂੰ ਕੋਈ ਇਲਜ਼ਾਮਬਾਜ਼ੀ ਨਹੀਂ ਕਰਨੀ ਚਾਹੀਦੀ। ਅਸੀਂ ਜਥੇਦਾਰ, ਦੇਖੋ ਮੇਰੀ ਗੱਲ ਸੁਣੋ, ਅੱਜ ਜਿਹੜੇ ਤੁਸੀਂ ਨਾ ਅੱਜ ਜਿਹੜਾ ਇਹ ਰੁਝਾਨ ਪੈਦਾ ਕਰ ਰਹੇ ਆ ਨਾ ਕੌਮ ਦੇ ਵਿੱਚ ਅੱਜ ਨਾ ਦੇਖਿਓ, ਆਉਣ ਵਾਲੇ ਸਮੇਂ 'ਚ ਚੰਗੀਆਂ ਸ਼ਖਸੀਅਤਾਂ, ਚੰਗੇ ਗੁਰਮੁਖ ਬੰਦੇ ਤਖਤਾਂ ਦਾ ਜਥੇਦਾਰ ਲੱਗਣ ਤੋਂ 100 ਵਾਰੀ ਗੁਰੇਜ਼ ਕਰਨਗੇ ਕਿ ਇਹਨਾਂ ਨੇ ਸਾਨੂੰ ਆਮ ਬੰਦਿਆਂ ਵਾਂਗੂ ਬਦਨਾਮ ਕਰ ਦੇਣਾ, ਸਾਡੇ ਪਰਿਵਾਰਾਂ ਦੇ ਉੱਤੇ ਇਹਨਾਂ ਨੇ ਇਲਜ਼ਾਮ ਲਾ ਕੇ ਪਰਿਵਾਰਾਂ ਵਾਂਗੂ ਸਾਡੇ ਤੇ ਇਹਨਾਂ ਨੇ ਕਲੰਕ ਲਾ ਦੇਣੇ, ਇਸ ਕਰਕੇ ਇਹਨਾਂ ਤੋਂ ਅਸੀਂ ਪਰੇ ਚੰਗੇ। ਸਾਨੂੰ ਤੁਸੀਂ ਸੱਚ ਦੱਸੋ, ਅੱਜ ਗੁਰਮੁਖ ਬੰਦੇ ਤਖਤਾਂ ਦੀ ਸੇਵਾ ਲਈ ਜਾਂ ਹਰਿਮੰਦਰ ਸਾਹਿਬ ਲਈ ਲੱਭਣੇ ਬੜੇ ਮੁਸ਼ਕਲ ਹੋਏ ਪਏ ਆ, ਦੀਵਾ ਲੈ ਕੇ ਲੱਭਣ ਵਾਲੀ ਗੱਲ ਹੋਈ ਪਈ ਹੈ।
ਬਾਬਾ ਜੀ, ਇਹ ਦੱਸੋ ਕਿ ਜਥੇਦਾਰਾਂ ਨੂੰ ਸਿਆਸੀ ਸਟੇਜ ਜਿਹੜੀ ਉਹ ਸਾਂਝੀ ਕਰਨੀ ਚਾਹੀਦੀ ਹੈ, ਕਿਉਂਕਿ 2 ਤਰੀਕ ਨੂੰ ਜਦੋਂ ਫੈਸਲੇ ਹੋਏ ਨੇ ਉਹਦੇ ਵਿੱਚ ਬਹੁਤ ਸਾਰੇ ਲੋਕ ਐਸੇ ਸੀਗੇ ਜਿਨ੍ਹਾਂ ਦੇ ਨਾਲ ਮੁੜ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜਾ ਸਟੇਜ ਸਾਂਝੀ ਕਰਦੇ ਨਜ਼ਰ ਆਏ। ਲੱਗਦਾ ਹੈ ਕਿ ਜਥੇਦਾਰਾਂ ਨੂੰ ਸਿਆਸੀ ਸਟੇਜਾਂ ਤੋਂ ਗੁਰੇਜ਼ ਕਰਨਾ ਚਾਹੀਦਾ?
ਦੇਖੋ, ਇਹ ਮੇਰੀ ਬੇਨਤੀ ਹੈ, ਜਥੇਦਾਰ ਸਾਹਿਬਾਨ ਦੋਨੋਂ ਪੱਖ ਹੈ ਪੰਥ ਦੇ ਵਿੱਚ। ਜੇ ਆਪਾਂ ਮੀਰੀ ਪੀਰੀ ਦਾ ਸਿਧਾਂਤ ਮੰਨਦੇ ਹਾਂ ਤਾਂ ਮੀਰੀ ਪੀਰੀ ਦਾ ਸਿਧਾਂਤ ਸਾਡੇ ਦੋਨੇ ਲੈ ਕੇ ਚੱਲਦਾ। ਜੇ ਦੇਖੋ, ਮੈਂ ਇੱਕ ਗੱਲ ਕਹਿ ਰਿਹਾ, ਜੇ ਤੁਹਾਡੇ ਨਾਲ ਜਥੇਦਾਰ ਸਟੇਜ ਸਾਂਝੀ ਕਰਦਾ ਤੇ ਫਿਰ ਜਥੇਦਾਰ ਦੁੱਧ ਧੋਤਾ, ਜੇ ਜਥੇਦਾਰ ਹੋਰ ਕਿਸੇ ਥਾਂ ਤੇ ਜਾ ਕੇ ਸਟੇਜ ਸਾਂਝੀ ਕਰਦਾ ਫਿਰ ਜਥੇਦਾਰ ਨੂੰ ਪੁੱਛੋ ਨਾ। ਫਿਰ ਦੂਜੀ ਗੱਲ, ਉਹਨੂੰ ਤੁਸੀਂ ਤਾਂ ਬਰਖਾਸਤ ਕਰਤਾ, ਲਾਤਾ, ਉਹਦੇ ਉੱਤੇ ਇਹ ਅਧਿਕਾਰ ਤੁਸੀਂ ਕਿੱਦਾਂ ਹੁਣ ਲਾਗੂ ਕਰ ਸਕਦੇ ਹੋ? ਇੱਕ ਗੱਲ, ਤੁਹਾਡੇ ਕੋਲ ਜਿੰਨਾ ਚਿਰ ਪਦਵੀ ਹੈ ਜੀ, ਤੁਹਾਨੂੰ ਸ਼੍ਰੋਮਣੀ ਕਮੇਟੀ ਪੁੱਛ ਸਕਦੀ ਹੈ ਵੀ ਤੂੰ ਕਿੱਥੇ ਗਿਆ ਵੇ। ਤੁਹਾਨੂੰ ਬਰਖਾਸਤ ਹੀ ਕਰਤਾ, ਲਾਹ ਹੀ ਦਿੱਤਾ, ਉਹਦਾ ਇੰਡੀਵਿਜੂਅਲ ਮਸਲਾ।
ਕੱਲ੍ਹ ਨੂੰ ਬਾਬਾ ਜੀ ਕਿਹੜੀ ਕਿਹੜੀ ਜਥੇਬੰਦੀਆਂ ਇੱਥੇ ਆਉਣਗੀਆਂ ਜੀ ਤੁਹਾਡੇ ਕੋਲ?
ਦੇਖੋ, ਬੇਨਤੀ ਇਹ ਆ, ਸਮੁੱਚਾ ਸੰਤ ਸਮਾਜ, ਅਸੀਂ ਸਾਰੇ ਸੰਤ ਸਮਾਜ ਨੂੰ ਅਪੀਲ ਕੀਤੀ ਹੈ, ਨਿਹੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ, ਅਸੀਂ ਪੰਥਕ ਧਿਰਾਂ ਨੂੰ ਅਪੀਲ ਕੀਤੀ ਹੈ ਸਾਰੀਆਂ, ਔਰ ਅਸੀਂ ਖੁੱਲ੍ਹਾ ਸੱਦਾ ਦਿੱਤਾ, ਜੋ ਵੀ ਪੰਥ ਦਰਦੀ ਹੈ ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਆਵੇ। ਸਾਡੀ ਕੱਲ੍ਹ ਨੂੰ ਕੋਈ ਪਾਬੰਦੀ ਇਹੋ ਜਿਹੀ ਨਹੀਂ ਹੈ ਵੀ ਇਹ ਨਹੀਂ ਆ ਸਕਦਾ, ਇਹ ਨਹੀਂ ਆ ਸਕਦਾ। ਖੁੱਲ੍ਹੇ ਰੂਪ ਦੇ ਵਿੱਚ ਮੈਂ ਫੇਰ ਅਪੀਲ ਕਰਦਾ ਹਾਂ, ਉਹਨਾਂ ਸੱਜਣਾਂ ਨੂੰ ਜ਼ਰੂਰ ਬੇਨਤੀ ਕਰਦੇ ਹਾਂ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿੰਘ ਸਾਹਿਬਾਨਾਂ ਦੇ ਲਈ ਹਾਅ ਦਾ ਨਾਅਰਾ ਮਾਰਿਆ, ਉਹਨਾਂ ਮੈਂਬਰ ਸਾਹਿਬਾਨਾਂ ਨੂੰ ਜਾਂ ਅੰਤਰਿਮ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਅਸੀਂ ਜ਼ਰੂਰ ਕੱਲ੍ਹ ਨੂੰ ਧੰਨਵਾਦ ਕਰਾਂਗੇ ਕਿ ਤੁਸੀਂ ਆ ਕੇ ਇਸ ਮੌਕੇ ਦੇ ਉੱਤੇ ਆਪਣੇ ਵਿਚਾਰ ਦੇ ਕੇ ਪੂਰਾ ਨਿਰਪੱਖਤਾ ਦੇ ਨਾਲ ਇਹਨਾਂ ਮਸਲਿਆਂ ਤੇ ਕੌਮੀ ਹੱਕ ਦੇ ਵਿੱਚ ਆਵਾਜ਼ ਉਠਾਈ ਹੈ। ਬਾਕੀ ਜਿਹੜਾ ਵੀ ਆਏਗਾ ਜੀ ਆ।
ਤੁਹਾਡੀ ਬਾਬਾ ਜੀ ਤੁਸੀਂ ਗੱਲ ਕੀਤੀ ਆ ਸੋਸ਼ਲ ਮੀਡੀਆ ਦੀ, ਸੋਸ਼ਲ ਮੀਡੀਆ ਤੇ ਕਿਰਦਾਰ ਕੁਸ਼ੀ ਹੁੰਦੀ ਆ ਜਥੇਦਾਰਾਂ ਦੀ। ਤੁਹਾਡੇ ਤੇ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੇ ਦੋਸ਼ ਲਾਏ ਗਏ ਵੀ ਤੁਸੀਂ ਕੁੰਭ ਜਦੋਂ ਨਹਾਉਣ ਗਏ ਆ, ਉਹ ਦੋਸ਼ ਲਾਏ ਗਏ ਵੀ ਇਹ ਗਲਤ ਕੀਤਾ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਮੇਰੀ ਬੇਨਤੀ ਇਹ ਹੈ, ਦੋਸ਼ ਲਾ ਲਾ ਕੇ ਕਿਸੇ ਨੂੰ ਭੰਡਣਾ, ਕਿਸੇ ਨੂੰ ਨੀਵਾਂ ਦਿਖਾਉਣਾ, ਇਹ ਸੋਸ਼ਲ ਮੀਡੀਆ ਤੇ ਅੱਜ ਦਾ ਰੁਝਾਨ ਹੈ। ਮੇਰੀ ਗੱਲ ਸੁਣੋ, ਜਿੱਥੇ ਗੁਰੂ ਸਾਹਿਬਾਨਾਂ ਨੇ ਚਰਨ ਪਾਏ, ਜਿੱਥੇ ਸਾਡੇ ਪੁਰਖੇ ਜਾਂਦੇ ਰਹੇ, ਉੱਥੇ ਜਾਣਾ ਕੋਈ ਗੁਨਾਹ ਨਹੀਂ ਹੈ।
ਜਿੱਥੇ ਗੁਰੂ ਸਾਹਿਬ, ਅਸੀਂ ਗੁਰੂ ਸਾਹਿਬਾਨਾਂ ਦੇ ਚਰਨਾਂ ਦੀ ਗੱਲ ਕਰ ਰਹੇ ਹਾਂ। ਗੁਰੂ ਸਾਹਿਬਾਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਟਨਾ ਸਾਹਿਬ ਅਵਤਾਰ ਧਾਰਿਆ, ਉੱਥੇ ਗੰਗਾ ਵਗਦੀ ਆ, ਗੰਗਾ ਦੇ ਵਿੱਚ ਰੋਜ਼ ਮਹਾਰਾਜ ਉੱਥੇ ਇਸ਼ਨਾਨ ਕਰਨ ਵੀ ਜਾਂਦੇ ਸੀ, ਖੇਡਦੇ ਵੀ ਸੀ। ਇੱਕ ਗੱਲ। ਔਰ ਇਸੇ ਤਰ੍ਹਾਂ ਇਲਾਹਾਬਾਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਗਏ ਆ। ਜਿੱਥੇ ਗੁਰੂ ਸਾਹਿਬਾਨਾਂ ਨੇ ਜਿਹੜੀ ਵੀ ਧਰਤੀ ਤੇ ਚਰਨ ਪਾਏ, ਉਹ ਸਾਡੇ ਲਈ ਪੂਜਨੀਕ ਹੈ। ਇਹ ਗੱਲ ਨਹੀਂ ਕਰਨੀ ਬਣਦੀ ਕਿ ਉਹ ਹਿੰਦੂਆਂ ਦਾ ਤੀਰਥ ਹੈ, ਉਹ ਗੁਰ ਤੀਰਥ ਵੀ ਹੈ। ਉੱਥੇ ਗੁਰੂ ਨੌਵੇਂ ਪਾਤਸ਼ਾਹ ਔਰ ਦਸਵੇਂ ਪਾਤਸ਼ਾਹ ਦੇ ਚਰਨ ਪਾਏ। ਜਿੱਥੇ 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 ਗੁਰੂ ਸਾਹਿਬਾਨ ਗਏ, ਗੁਰੂ ਦਾ ਸਿੱਖ ਉੱਥੇ ਜਾ ਸਕਦਾ। ਮੈਂ ਇਕੱਲਾ ਥੋੜ੍ਹਾ ਗਿਆ, ਇੱਕ ਮਿੰਟ ਲਈ। ਉੱਥੇ ਬਹੁਤ ਗੁਰੂ ਦੇ ਸਿੱਖ ਗਏ ਆ, ਜਿਨ੍ਹਾਂ ਨੇ ਉੱਥੇ ਹਾਜ਼ਰੀ ਵੀ ਭਰੀ ਹੈ, ਲੰਗਰ ਵੀ ਲਾਏ ਹੈ। ਔਰ ਇੱਕ ਮਿੰਟ ਸੁਣੋ ਧਿਆਨ ਨਾਲ। ਉੱਥੇ ਸਾਡੇ ਦੋ ਜਮਾਤਾਂ ਸਿੱਖਾਂ ਦੀਆਂ, ਨਿਰਮਲ ਸੰਪਰਦਾਇ ਆ, ਉਦਾਸੀਨ ਸੰਪਰਦਾਇ ਆ। ਨਿਰਮਲ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਜਾਂਦੇ ਆ, ਉੱਥੇ ਪੰਜ ਪਿਆਰਿਆਂ ਦੀ ਅਗਵਾਈ 'ਚ ਜਾਂਦੇ ਆ। ਮੇਰੀ ਗੱਲ ਸੁਣੋ, ਉਦਾਸੀਨ ਤੁਸੀਂ ਕਹਿ ਸਕਦੇ ਵੀ ਜੇ ਕੋਈ ਉੱਥੇ, ਮੇਰੀ ਗੱਲ ਸੁਣੋ, ਸ਼੍ਰੋਮਣੀ ਕਮੇਟੀ ਦੇ ਬਜਟ ਦੇ ਵਿੱਚ ਜਿਹੜਾ ਉਹ ਛਪਦਾ ਨਾ, ਉਹ ਲਿਖਿਆ ਪੜ੍ਹ ਲਿਓ ਕਿ ਫਲਾਨੇ ਕੁੰਭ ਤੇ ਸ਼੍ਰੋਮਣੀ ਕਮੇਟੀ ਵੱਲੋਂ ਸਿੱਖੀ ਪ੍ਰਚਾਰ ਪ੍ਰਸਾਰ ਲਈ ਇੰਨਾ ਲਿਟਰੇਚਰ ਵੰਡਿਆ ਗਿਆ, ਉਹਨਾਂ ਦੀ ਭਾਸ਼ਾ।
ਮਤਲਬ ਤੁਸੀਂ ਇਹ ਕਹੋਗੇ ਵੀ ਤੁਸੀਂ ਧਰਮ ਪ੍ਰਚਾਰ ਵਾਸਤੇ ਗਏ ਸੀ?
ਮੈਂ ਦੇਖੋ, ਮੇਰੀ ਬੇਨਤੀ ਹੈ, ਮੈਂ ਉੱਥੇ ਗੁਰੂ ਕੇ ਲੰਗਰ ਲਈ ਗਿਆ, ਮੈਂ ਉੱਥੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਅੱਗੇ ਵੀ, ਮੈਂ ਕਿਤੇ ਅੱਜ ਦਾ ਥੋੜ੍ਹਾ ਜਾਂਦਾ, ਮੈਂ ਬਹੁਤ ਲੰਮੇ ਸਮੇਂ ਤੋਂ ਜਾਂਦਾ। ਮੈਂ ਉੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਧੂੜ ਲੈਣ ਗਿਆ, ਨਾ ਕਿ ਮੈਂ ਕਿਸੇ ਹੋਰ ਕੰਮ ਲਈ। ਮੇਰਾ ਸਿੱਧਾ ਬਚਨ ਹੈ, ਮੈਂ ਧੰਨ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿੱਥੇ ਚਰਨ ਪਾਏ ਆ, ਉਹ ਧੂੜੀ ਮੈਂ ਮਸਤਕ ਨੂੰ ਕੱਲ੍ਹ ਵੀ ਲਾਈ, ਅੱਜ ਵੀ ਲਾਈ।
ਬਾਬਾ ਜੀ, ਤੁਸੀਂ ਇਨਫਲੂਐਂਸ਼ੀਅਲ ਹੋ ਬਹੁਤ ਜ਼ਿਆਦਾ, ਤੁਹਾਡਾ ਸਾਰਿਆਂ ਦੇ ਨਾਲ ਸਹਿਚਾਰ ਵਧੀਆ ਹੈ। ਤੁਹਾਡੀ ਧਾਮੀ ਸਾਹਿਬ ਨਾਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕਮੇਟੀ ਜਿਹੜੇ ਹੈਗੇ, ਕਿਸੇ ਨਾਲ ਸਿੱਧੇ ਤੌਰ ਤੇ ਗੱਲਬਾਤ ਹੋਈ ਕਿ ਫੈਸਲੇ ਨੂੰ ਰਿਵਿਊ ਕੀਤਾ ਜਾਵੇ?
ਅੱਛਾ, ਹਾਂਜੀ, ਦੇਖੋ, ਤੁਸੀਂ ਮੈਨੂੰ ਮਹਾਰਾਜ ਦੀ ਧਰਤੀ ਤੇ ਪੁੱਛ ਲਿਆ, ਮੇਰਾ ਫਰਜ਼ ਨਹੀਂ ਝੂਠ ਬੋਲਣਾ। ਮੈਂ ਜਦੋਂ ਇਹ ਰੁਝਾਨ ਹੋਇਆ, ਮੇਰੇ ਤੋਂ ਨਾਂ ਨਾ ਪੁੱਛੋ ਪਲੀਜ਼, ਮੇਰੀ ਮਜਬੂਰੀ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਕਮੇਟੀ ਦੇ ਬਹੁਤ ਸੀਨੀਅਰ ਮੁਖੀ ਬੰਦਿਆਂ ਨੂੰ 10-10 ਮਿੰਟ ਲਾ ਕੇ ਕਾਲਾਂ ਕੀਤੀਆਂ, ਜਿਹੜੀ ਸੱਚੀ ਗੱਲ। ਮੈਂ 10-10 ਮਿੰਟ ਲਾ ਕੇ ਕਾਲਾਂ ਕੀਤੀਆਂ। ਮੈਂ ਕਿਹਾ ਤੁਸੀਂ ਮੇਰੀ ਅਪੀਲ ਮੰਨ ਲਓ, ਬੇਨਤੀ। ਮੈਂ ਇੱਥੋਂ ਤੱਕ ਕਿਹਾ, ਦੇਖੋ ਸੁਣੋ, ਮੈਂ ਕਿਹਾ ਮੈਂ ਤੁਹਾਡੇ ਚਰਨਾਂ 'ਚ ਹੱਥ ਜੋੜਦਾ।